ਉੱਠ ਖੜੇ ਵੀ ਸਾਜਰੇ ਸਾਜਰੇ ਗਿਆਰਾਂ ਵਜੇ, ਨਹੀਂ ਨਹੀਂ ਦਸ ਵਜੇ ਹਾਲੇ ਤਾਂ। ਕਬੂਤਰਾਂ ਵੱਲ ਮਾਰ ਲਈਏ ਗੇੜਾ, ਦਾਣਾ ਪਾਣੀ ਪਾਈਏ ਇਹਨਾਂ ਨੂੰ। ਇੱਕ ਦੋ ਕੰਮ ਹੋਰ ਕਰਨੇ ਨੇ ਅੱਜ, ਵਿਹਲੇ ਵੀ ਐ, ਜਾਣਾ ਵੀ ਐ। ਛੋਟੇ ਬੱਚੇ ਚੈੱਕ ਕਰਾਉਣਾ ਤੁਹਾਨੂੰ ਕਿੱਡੇ ਕਿੱਡੇ ਹੋ ਗਏ। ਆ ਟਿੱਡੀ ਮੁੱਛ ਹੋਣੀ ਗਿਆ ਵਿਚਾਰੀ। ਆ ਜਾ ਅਮਰਤ, ਅਮਰਤ ਆ ਜਾ। ਜੱਸੇ ਨੂੰ ਆ ਜਾਣ ਦੋ, ਫੇਰ ਖੋਲਦੇ ਆਪਾਂ ਦਾਣਾ ਪਾਣੀ। ਤੇਰੀ ਨੀਂਦ ਉਤਰੀ ਨਹੀਂ ਹਲੇ ਹਨਾ?
ਗਰਮ ਹੋਈਆਂ ਪਈਆਂ ਨੇ।
ਗਰਮ ਤਾਂ ਹੋਣੀਆਂ ਹੀ ਐ ਧੁੱਪ 'ਚ ਦੀਆਂ। ਟਰੇਆਂ ਵੀ ਸੁੱਕ ਗਈਆਂ ਐ ਨਾ, ਟਰੇਆਂ 'ਚ ਪਾਉਂਦੇ ਆ ਦਾਣੇ, ਪਾਣੀ ਬਦਲਦੇ ਆ। ਚੱਲ ਵੀ ਆ ਜਾ ਜੱਸੇ। ਕਬੂਤਰ ਵੱਧ ਕਾਹਤੇ ਲੱਗ ਰਹੇ ਨੇ ਅੱਜ ਹਨਾ?
ਥੱਲੇ ਫਿਰਦੇ ਨੇ ਸਾਰੇ।
ਦੇਖੋ ਤਾਂ ਐਂ ਲੱਗੀ ਜਾਂਦਾ ਵੀ ਪਤਾ ਨਹੀਂ ਖਾਸ ਹੀ ਕਬੂਤਰ ਨੇ।
ਬੱਚੇ ਬਾਹਰ ਆਉਂਦੇ ਨੇ।
ਹਾਂ, ਆਹ ਬੱਚਾ ਵੀ ਬਾਹਰ ਆਉਣ ਲੱਗ ਗਿਆ ਲੈ।
ਹਾਂ।
ਇਹਦੇ ਨਾਲ ਦਾ ਕਿੱਥੇ ਆ?
ਇਹ ਨਾਲ ਦਾ।
ਆ ਟਿੱਡੀ ਮੁੱਛ ਦੇਖ। ਹੈਂ ਜੈਸੇ ਆ ਦੇਖ, ਆਹ ਕਾਲਾ ਡੱਬਾ, ਲਾਲ ਡੱਬਾ ਕਿੱਥੇ ਹੈ?
ਹਾਂ। ਆਹ ਦੇਖੋ ਸੁੱਖ।
ਆਹ ਸੁਰਖ ਹੈ, ਫਿਰ ਤੂੰ ਲਾਲ ਡੱਬਾ ਕਹੀ ਗਿਆ ਇਹਨੂੰ।
ਸੁੱਖਾ ਡੱਬਾ ਹੀ।
ਨਹੀਂ ਨਹੀਂ, ਸੁਰਖ।
ਆਹ ਦੇਖੋ ਜੀ, ਚਿੱਟਾ ਵੇਖੋ, ਖੋਲ ਕੇ ਦਿਖਾਵਾਂ ਪਹਿਲਾਂ।
ਅੱਛਾ ਆ, ਹਾਂ ਆ ਦੇ, ਆਹ ਸੁਰਖਾ ਡੱਬਾ ਹੈ। ਮੈਂ ਉਹ ਬੜੇ ਨੂੰ ਦੇਖੀ ਜਾਂਦਾ।
ਜੀ।
ਹਾਂ, ਇਹ ਸੁਰਖਾ ਡੱਬਾ ਆ ਵੀ, ਆ ਵੀ ਉੱਪਰ ਲਿਜਾਣੇ ਵਾਲਾ ਹੋ ਗਿਆ।
ਹਾਂ ਜੀ।
ਤੇ ਉਹ ਬੱਗਾ ਬੱਚਾ ਵੀ ਉੱਪਰ ਲਿਜਾਣੇ ਵਾਲਾ ਹੋ ਗਿਆ।
ਹਾਂ, ਉਹ ਵੀ ਉੱਪਰ ਜਾਣੇ ਵਾਲਾ।
ਉਹ ਨਹੀਂ, ਉਹ ਤਾਂ ਹਲੇ ਥੱਲੇ ਰੱਖਣਾ। ਉਹਨੇ ਵੀ ਬੱਚੇ ਕੱਢ ਲਏ ਉਹਦੇ, ਆਂਡਾ ਟੁੱਟਿਆ ਹੋਇਆ।
ਹਾਂ ਜੀ।
ਗੁਲਾਬੀ ਨੇ ਹਨਾ। ਤੇ ਬਾਕੀ ਤਾਂ ਓਕੇ ਸਿਸਟਮ। ਉਹ ਜੋੜਾ ਨਹੀਂ ਹਲੇ ਆਂਡੇ ਧਰ ਰਿਹਾ। ਮੇਨ ਜਿਨ੍ਹਾਂ ਦੀ ਲੋੜ ਆ ਉਹਨਾਂ ਨੇ ਆਂਡੇ ਕਿਸੇ ਨੇ ਨਹੀਂ ਧਰੇ। ਚਲੋ ਆ ਵੀ ਬੱਚਾ ਹੋ ਗਿਆ ਓਕੇ ਰਿਪੋਰਟਾਂ। ਉਹਨੂੰ ਚੱਪ ਨੂੰ ਦਵਾਈ ਦੇਣ ਵਾਲੀ ਹੈ ਕਬੂਤਰ ਨੂੰ ਉਹਦੇ। ਤੇ ਲੈ ਪਾ ਦਾਣਾ ਪਾਣੀ ਪਹਿਲਾਂ, ਟਰੇਆਂ ਚੱਕ ਲਾ। ਗੰਦ ਬਹੁਤ ਪਾਇਆ ਹੋਇਆ ਬਾਈ। ਹਾਂ ਵੀ ਅਮਰਤ, ਮੈਂ ਇੰਨੇ ਉਧਰਲੇ ਨੂੰ ਪਾਵਾਂ, ਇੱਕ ਢੱਕਣ ਚ ਮੈਨੂੰ ਪਾ ਕੇ ਦੇ ਦੇ। ਚੱਲ ਮੈਂ ਰਹਿਣ ਦੇ, ਉਧਰਲੇ ਨੂੰ ਪਾਣੀ ਪਾਵਾਂ ਪਹਿਲਾਂ। ਨੂਰੀ ਨੂਰੀ, ਪਹਿਲਾਂ ਮੈਂ ਇੱਧਰਲਿਆਂ ਨੂੰ ਪਾ ਦਾਂ ਬਾਈ। ਉਹ ਵਾਹ ਵਾਹ ਵਾਹ, ਹੋਰ ਖਾਣਾ ਨਹੀਂ ਮਿਲਿਆ ਤੁਹਾਨੂੰ ਕੋਈ ਸਾਲਿਓ। ਦਾਣੇ ਪਾਏ ਆ ਇਸੇ ਇਹਨਾਂ ਨੂੰ ਤਾਂ ਵਾਧੂ ਐਨ। ਪਾਣੀ ਵੀ ਸਾਫ਼ ਪਿਆ ਤਾ, ਪਰ ਵਿੱਚ ਬਿੱਠਾਂ ਹੀ ਕਰ ਦਿੰਦੇ ਨੇ, ਇਹਨੂੰ ਡੋਲ ਦਿੰਦੇ ਆ। ਇਧਰੋਂ ਭਰਦੇ ਆ ਤਾਜ਼ਾ ਪਾਣੀ। ਅਮਰ ਤਾਂ ਟਾਕੀ ਖੋਲੀ, ਖੁੱਲੀ ਓਏ?
ਹਾਈ।
ਹਾਂ ਜੀ, ਹਾਂ ਜੀ। ਲੋ ਵੀ ਮਿੱਤਰੋ, ਓਕੇ ਰਿਪੋਰਟ ਹੈ। ਚੱਲ ਇਹਨਾਂ ਦਾ ਕੰਮ ਨਿਬੜਿਆ। ਹੈਗੇ ਜੱਸੇ ਦਾਣੇ ਇਹਨਾਂ ਨੂੰ ਤਾਂ ਬਾਈ। ਤੇ ਉਧਰਲਿਆਂ ਨੂੰ ਜੱਸਾ ਪਾ ਰਿਹਾ ਦਾਣੇ। ਉੱਪਰਲਿਆਂ ਦਾ ਸਿਸਟਮ ਦੇਖਦੇ ਵੀ ਹੁਣ ਜਾਣਾ ਉੱਪਰ ਜਾਂ ਸ਼ਾਮ ਨੂੰ। ਸ਼ਾਮ ਨੂੰ ਉਡਾਈਏ ਇਸੇ।
ਹੁਣ
ਹੁਣ ਨਹੀਂ ਯਾਰ, ਜਿਹੜਾ ਉੱਪਰ ਜਾਊ, ਧੁੱਪ ਸਾਲੀ ਇੰਨੀ ਹੈ। ਟਰੇਆਂ 'ਚ ਪਾਤੇ ਦਾਣੇ ਬਈ। ਕਬੂਤਰ ਫੜਨਾ ਤਾਂ ਦਾਣੇ ਚੁੱਕਣ ਤੋਂ ਪਹਿਲਾਂ। ਉਹ ਊਂ ਤਾਂ ਚੁਸਤ ਹੈ ਇਸੇ, ਪਰ ਗੋਲੀ ਦੇ ਦਿੰਨੇ ਆ ਉਹਨੂੰ। ਸੁਸਤ ਅੱਖਾਂ ਮੀਚੀ ਬੈਠਾ ਦਾ। ਲਓ ਵੀ, ਪਾਣੀ ਵੀ ਕਰਤਾ ਚੇਂਜ, ਦਾਣੇ ਵੀ ਪਾਤੇ, ਓਕੇ ਰਿਪੋਰਟਾਂ ਹੋ ਗਈਆਂ। ਚੱਲ ਢੱਕ ਦੇ ਇਹਨੂੰ। ਠੀਕ ਹੈ, ਫੜ ਲਾ ਬਸ ਕਬੂਤਰ ਫੜ ਲਾ। ਇੱਕ ਕਬੂਤਰ ਨੂੰ ਬਾਈ ਦਵਾਈ ਦੇ। ਆਹ ਦੇਖ ਲਓ ਕਿਵੇਂ ਚੁਗ ਰਿਹਾ ਟਿੱਡਾ ਜਿਹਾ। ਆਹ ਵੀ ਬਾਹਰ ਨਿਕਲਣ ਲੱਗ ਗਏ। ਇਹੀ ਗੜਬੜ ਹੋ ਜਾਂਦੀ ਆ, ਛੋਟੇ ਬੱਚੇ ਬਾਹਰ ਨਿਕਲਣ ਲੱਗ ਜਾਂਦੇ ਆ ਨਾ, ਫਿਰ ਔਖੇ ਪਲਦੇ ਨੇ।
ਦੋਹਾਂ ਨੇ ਕੱਢ ਲਈ ਉਹਨਾਂ ਨੇ।
ਅੱਛਾ, ਦੋਨੇ ਜੋੜਿਆਂ ਨੇ। ਹੱਡੀ ਲੱਗੀ ਸੀ ਇਹਨੂੰ ਥੋੜੀ?
ਹਾਂ, ਇਹ ਖਾਸੀ ਹੈ।
ਖਾਸੀ ਹੈ, ਊਂ ਤਾਂ ਚੁਸਤ ਹੈ। ਲਓ ਵੀ ਗੋਲੀ ਦੇ ਦੀ ਇਹਨੂੰ। ਹਾਂ ਬਈ, ਜੋੜਿਆਂ ਕਰਕੇ ਨਾ, ਬੱਚੇ ਪਾਲਣ ਕਰਕੇ ਇਹਨਾਂ ਨੂੰ ਸੋਕਾ ਲੱਗ ਜਾਂਦਾ। ਸਾਲਿਆ ਥੰਬਨੇਲ ਤਾਂ ਕੱਢ ਲੈਣ ਦੇ। ਇਹ ਨਹੀਂ ਕੱਢਣ ਦਿੰਦਾ। ਛੱਡ, ਦਵਾਈ ਦੇ ਦਈਏ।
ਉਹਦੇ ਨਹੀਂ ਬੈਠੀ।
ਦੇ ਦੀ ਬਈ ਦਵਾਈ ਹੈ। ਹਾਂ, ਆਹ ਛੋਟੇ ਛੋਟੇ, ਆਹ ਦੇਖੋ ਟਰੇ ਦੇ ਵਿੱਚੇ ਫਸ ਗਿਆ, ਵਿੱਚੇ ਫਸ ਗਿਆ ਬੱਚਾ।
ਆ ਵਿੱਚੇ ਵੜ ਗਿਆ ਉਹਦੇ ਟਰੇ ਦੇ ਇੱਕ।
ਆਹ ਦੇਖੋ ਟਰੇ ਦੇ। ਹਾਂ ਵੀ, ਤੂੰ ਕੀ ਦੇ ਦੇ, ਤੇਰੇ ਜਿੰਨਾ ਗਿਆ ਉਹ। ਤੂੰ ਜਿਵੇਂ ਵੜ ਜਾਣਾ ਖੱਲਾ ਖੂੰਜਿਆਂ 'ਚ, ਉੱਕਣੇ ਸਾਲਿਆ ਇਹ ਵੜ ਗਿਆ। ਲਓ ਵੀ ਮਿੱਤਰੋ, ਨਹਾ ਧੋ ਕੇ ਹੋ ਗਏ ਰੈਡੀ, ਚੱਲੇ ਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਕਮੈਂਟ ਵੀ ਬੋਲਦਾ ਬਾਈ ਹੁਣ, ਤੇ ਬਾਕੀ ਬਲੌਗ ਉਹ ਤੋਂ ਬਾਅਦ ਆ ਕੇ ਬਣਾ ਲਾਂਗੇ ਆਪਾਂ ਕਬੂਤਰਾਂ ਦਾ। ਕਬੂਤਰ ਉਡਾਉਣੇ ਨੇ, ਹਾਲੇ ਥੋੜਾ ਜਿਹਾ ਮੌਸਮ ਗੜਬੜ ਹੋ ਰਿਹਾ ਉਧਰੋਂ। ਤੇ ਚਲੋ ਚੱਲੀਏ ਆਪਾਂ ਕੰਮ ਕਾਰ ਕਰੇ ਆਈਏ।
ਉਹਦਾ ਸਾਹਮਣੇ।
ਕਬੂਤਰ ਫਿਰਦਾ ਬਾਈ ਇੱਕ ਰਸਤੇ 'ਚ, ਆਹ ਦੇਖੋ, ਉਹ ਜਿਹੜਾ ਖਾਲ 'ਚ ਨੂੰ ਵੜਦਾ, ਬਾਜੀ ਬੂਜੀ ਵਾਲਾ ਹੀ ਰਿਹਾ ਹੋਣਾ ਕੋਈ ਜੱਸੇ। ਚਲੋ ਚੱਲਦੇ ਆਪਾਂ ਵੀ ਘਰ ਨੂੰ। ਆ ਗਏ ਬਈ ਪਿੰਡ, ਚੱਲੀਏ ਹੁਣ ਘਰ, ਚਾਹ ਪਾਣੀ ਪੀਏ ਤੇ ਫੇਰ ਸ਼ਾਮ ਨੂੰ ਉਡਾਉਨੇ ਆ ਕਬੂਤਰ। ਮਸਾਂ ਹੀ ਪਹੁੰਚੇ ਆ ਘਰ, ਅੱਜ ਤਾਂ ਸਾਰਾ ਦਿਨ ਬਾਹਰ ਲੱਗ ਗਿਆ। ਮੈਂ ਕਹਿੰਦਾ ਹੋ ਗਏ ਸਾਢੇ ਤਿੰਨ, ਚਲੋ ਚੱਲਦੇ ਆ ਘਰ ਨੂੰ। ਲੋ ਮਿੱਤਰੋ, ਪਹੁੰਚ ਗਏ ਕੋਠੇ ਤੇ। ਨਵੇਂ ਬੱਚੇ ਫੜ ਵੀ ਰੰਗ ਲਾ ਦਈਏ ਪਹਿਲਾਂ। ਫੜ ਲੈ, ਫੜ ਲੈ। ਪਹਿਲਾਂ ਰੰਗ ਦੇਖੀਏ ਬਈ ਕਿੱਥੇ ਪਏ ਨੇ। ਆ ਪਏ ਨੇ। ਉਹ ਜੱਸੇ, ਆੜੀ ਰੰਗ ਤਾਂ ਆਪਣੇ ਕੋਲ ਹੈ ਨਹੀਂ ਨਾ, ਮਤਲਬ ਰੰਗ ਹੈਗੇ, ਥਿੰਨਰ ਨਹੀਂ। ਪੱਥਰ ਡਾਈ ਵੀ ਥਿੰਨਰ ਨਾਲੇ ਲੱਗਣੀ ਐ। ਚਲਾ ਜਿੰਨੇ ਕਹਿ ਗਏ ਉਹਨੇ ਲਾ ਦਈਏ। ਆਹ ਲਾ ਦਿੰਨੇ ਆ, ਨਿਸ਼ਾਨੀਆਂ ਤਾਂ ਲਾਈਏ। ਗੁਲਾਬੀ ਥੋੜਾ ਜਿਹਾ, ਹਰਾ ਵੀ ਹੈਗਾ ਐ ਤਾਂ ਥੋੜਾ ਜਿਹਾ। ਲਓ ਵੀ ਲਾਈਏ। ਪਹਿਲਾਂ ਐਂ ਕਰ, ਇਹਨਾਂ ਨੂੰ ਤਾਂ ਆਪਾਂ ਬੈਠ ਕੇ ਲਾ ਵੀ ਦਵਾਂਗੇ। ਪਹਿਲਾਂ ਇਹ ਡਾਉਣੇ ਵਾਲੇ ਆ, ਉਹ ਡਾ ਲਾ।
ਮੈਂ ਕਹਿੰਦਾ ਦਸ ਬਾਰਾਂ ਉਡਾ ਦੇ ਹਨਾ, ਬਹੁਤ ਦਿਨ ਹੋ ਗਏ ਉਡਾਇਆਂ ਨੂੰ। ਠੀਕ ਆ, ਕਬੂਤਰ ਕਰ ਲਏ ਬਈ ਜੱਸੇ ਨੇ ਜਾਲ 'ਚ। ਖੜ ਜਾ, ਗਿਣ ਲਾ ਕਿੰਨੇ ਨੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਨੇ। ਖੜ ਜਾ, ਆ ਦੂਏ ਫੋਨ ਤੋਂ ਹੀ ਉਹ ਬਣਾ ਲੈਂਦਾ ਮੈਂ ਸ਼ਾਰਟ ਹਨਾ। ਸਾਰੇ ਹੀ ਉਡਾਉਣੇ ਨੇ ਬਾਈ। ਚੱਲ ਬਾਈ, ਲਓ ਬਈ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸਾਰੇ ਹੀ ਉੜ ਗਏ। ਉਡਾ ਤੇ ਸਾਰੇ ਹੀ ਕਬੂਤਰ। ਆ ਬੈਠ ਗਿਆ, ਕਿਹੜਾ ਬੈਠਿਆ ਇਹ? ਅੱਛਾ, ਡੰਡੇ ਟੌਰੀ ਵਾਲਾ। ਹਰੇ ਬੂਟੇ ਵਾਲਾ ਤਾਂ ਨਹੀਂ ਉਡਾਇਆ?
ਨਹੀਂ ਜੀ,
ਹਾਂ, ਗੁਲਾਬੀ ਬੂਟੇ ਵਾਲਾ ਨਵਾਂ ਆ ਉਡਾਤਾ।
ਗੁਲਾਬੀ ਵਾਲਾ ਡਾਇਆ
ਹਾਂ, ਗਿਣ ਨਹੀਂ ਹੋਏ ਕਿੰਨੇ ਨੇ?
ਬਾਰਾਂ ਨਹੀਂ ਕਹਿੰਦੇ।
ਬਾਰਾਂ। ਬਸ ਠੀਕ ਆ, ਹੁਣ ਲਿਆ ਇਹਨਾਂ ਦੇ ਰੰਗ ਲਾ ਦਈਏ ਆਪਾਂ। ਲਓ ਵੀ, ਹਰਾ ਰੰਗ ਕੱਢ ਲਿਆ। ਹਾਂ, ਖੋਲ ਪੱਲਾ, ਖੋਲ ਪਹਿਲਾਂ। ਇਹਦੇ ਆਪਾਂ ਕਰ ਦਿੰਨੇ ਆ ਡੰਡਾ, ਹਰਾ ਡੰਡਾ। ਠੀਕ ਹੈ, ਆ ਪਰੇ ਨੂੰ ਚੱਕਾ ਲੈ।
ਹਾਂ ਜੀ,
ਠੀਕ ਹੈ, ਬਹੁਤ ਹੈ, ਪਛਾਣ ਜੀ ਰੱਖਣੀ ਆਪਾਂ।
ਬਹੁਤ ਬਈ। ਹਾਂ ਜੀ,
ਹਰਾ ਡੰਡਾ ਸੁਕਾ ਲੈ ਇਹਨੂੰ ਚੱਜ ਨਾਲ ਅੱਜ, ਤੇ ਹਰਾ ਪੋਟਾ ਕਰ ਦਿੰਨੇ ਆ ਇਹਦਾ। ਠੀਕ ਆ, ਲਓ ਵੀ, ਆਹ ਤਾਂ ਹੋ ਗਿਆ।
ਠੀਕ।
ਇੱਥੇ ਲਾ ਦਾਂ?
ਹਾਂ ਜੀ, ਇੱਥੇ ਲਾ ਦੇ।
ਇੱਥੇ ਕ ਲਾ ਦਿੰਨਾ।
ਹਾਂ ਤੇਰੀ
ਉਹ ਸਾਲੇ ਨੇ ਲਵਾ ਲਿਆ ਮੂੰਹ ਤੇ ਕੁੱਤਾ ਸਾਲਾ।
ਸਿਰ ਵੀ ਰੰਗੀ ਮੈਂ ਕਹਿੰਦਾ ਹੁਣ ਇਹਦੇ।
ਲੈ ਸਿਰ ਨੀ ਕਾਹਨੂੰ, ਇੰਨਾ ਕੁ ਠੀਕ ਹੈ, ਬਹੁਤ ਹੈ।
ਹਾਂ ਜੀ,
ਵਿੰਗਾ ਟੇਢਾ ਤਾਂ ਨਹੀਂ? ਚਾ ਖੜ ਜਾ ਇੱਕ ਮਿੰਟ। ਇੱਕ ਦੇ ਤਾਂ ਰੰਗ ਲੱਗ ਗਿਆ ਬਈ, ਹਰਾ ਪੋਟਾ, ਹਰਾ ਡੰਡਾ, ਨਾਸਾਂ ਲਵੇੜ ਲੀਆਂ ਨੇ ਨੋਕ। ਕੋਈ ਨਹੀਂ, ਚੱਲ ਇਹ ਤਾਂ ਦੋ ਦਿਨ ਚ ਸੈੱਟ ਹੋ ਜਾਣੀ। ਇਹਨਾਂ ਦੇ ਰਹਿ ਗਿਆ ਕਬੂਤਰ। ਆਹ ਦੇਖੋ ਕਿੱਥੇ ਫਿਰਦੇ, ਤਿੰਨ ਆਹ ਫਿਰਦੇ ਆ, ਛੇ ਸੱਤ ਆਹ ਫਿਰਦੇ ਆ, ਆਹ ਫਿਰਦਾ ਤੇ ਉਹ ਪਿੱਛੇ ਆ ਗਿਆ ਇੱਕ, ਤੇ ਆਹ ਦੋਏ ਅਲੱਗੇ ਫਿਰਦੇ ਨੇ, ਕਾਲੀ ਕੱਛ ਵਾਲਾ ਸੁਰਖਾ ਤੇ ਡੰਡੇ ਟੌਰੀ ਵਾਲਾ, ਇਹ ਅਲੱਗ ਫਿਰਦੇ ਨੇ ਆਪਣਾ, ਬਾਕੀ ਸਾਰੇ ਆਹ ਫਿਰਦੇ ਨੇ। ਚਲੋ ਵੀ ਚਲੋ, ਵੈਰੀ ਗੁੱਡ। ਬਹੁਤ ਵਧੀਆ ਲੱਗਦੇ ਆ ਇੱਕਣ ਇਕੱਠੇ ਉੱਡਦੇ ਆ ਨਾ, ਇੱਕਣ ਇਕੱਠੇ ਉੜਨ ਨਾ। ਆ ਦੇਖੋ, ਆਹ ਅਲੱਗ ਰਹਿੰਦਾ ਤੇ ਇੱਕ ਸੁਰਖਾ ਅਲੱਗ ਰਹਿੰਦਾ ਇਹਨਾਂ ਤੋਂ, ਬਾਕੀ ਸਾਰੇ ਇਕੱਠੇ ਨੇ। ਸੁੱਕ ਗਿਆ, ਗਿੱਲਾ ਹਲਿਆ ਨਾ।
ਆ ਤਾਂ ਗਿੱਲੇ ਹਲੇ ਪੱਲੇ ਵਾਲਾ ਸੁੱਕ ਗਿਆ।
ਜਿਹੜੇ ਬੱਚੇ ਨੂੰ ਬਈ ਰੰਗ ਲਾਇਆ ਉਹ ਤਾਂ ਉਹ ਢਾਂਗੀ ਤੇ ਬਿਠਾਤਾ, ਠੀਕ ਨਹੀਂ? ਥੋੜਾ ਚਿਰ ਖੁੱਲੀ ਢਾਂਗੀ ਤੇ ਬੈਠ ਜੂਗਾ, ਹਲੇ ਨੀਵੀਂ ਰੱਖ ਨਾ, ਸੁੱਕ ਜੂਗਾ ਜਦ ਨੂੰ, ਨਾਲੇ ਇਹਨਾਂ ਨੂੰ ਬਿਠਾ ਦਿੰਨੇ ਆਪਾਂ। ਤੇ ਕਬੂਤਰ ਉਹ ਦੇਖੋ ਅਲੱਗ ਆ ਉਹ ਫਿਰਦਾ, ਬਾਕੀ ਆਹ ਫਿਰਦੇ ਨੇ, ਦੂਜੇ ਦੋ ਉਹ ਅਲੱਗ ਫਿਰਦੇ ਨੇ। ਤਕਰੀਬਨ ਆਪਣੇ ਸਾਰੇ ਫਿਰ ਰਹੇ ਨੇ ਹਲੇ। ਇਹਨਾਂ ਨੂੰ ਲਾ ਦਈਏ ਰੰਗ ਹੁਣ। ਵੀ ਗੁਲਾਬੀ ਰੰਗ ਹੈਗਾ ਤਾਂ ਐਸਾ ਵੈਸਾ ਹੀ ਹੈ, ਪਰ ਲਾ ਕੇ ਦੇਖ ਲੈਂਦੇ ਆ। ਠੀਕ ਹੈ, ਚੱਲ ਜੂ,
ਚੱਲ ਜੀ ਚੱਲ ਜੀ,
ਫਿੱਕਾ ਜਿਹਾ ਹੋ ਜੂ, ਕੋਈ ਨਹੀਂ।
ਸੋਹਣਾ ਹੈ।
ਚਲੋ ਬਾਈ, ਇਹਦੇ ਵੀ ਲਾ ਦਈਏ ਰੰਗ।
ਲਓ ਵੀ ਗੁਲਾਬੀ ਡੰਡਾ, ਗੁਲਾਬੀ ਪੋਟਾ। ਇਹ ਗੁਲਾਬੀ ਰੰਗ ਥੋੜਾ ਫਿੱਕਾ ਤਾ, ਚਲ ਫੇਰ ਵੀ ਕੰਮ ਸਾਰੂ ਲਾਤਾ ਆਪਾਂ ਨੇ। ਕਬੂਤਰ ਆ ਫਿਰਦੇ ਨੇ ਸਾਰੇ, ਖੇਲਦੇ ਫਿਰਦੇ ਨੇ ਹਨਾ। ਮੌਸਮ ਠੰਡਾ ਹੈ ਨਾ, ਬਸ ਟਾਂਗੀ ਲਾਤੀ ਤੇ ਉੱਤਰੇ ਆਉਣਗੇ। ਹੁਣ ਤਾਰ ਲੈਣੇ ਨੇ ਕਿਉਂਕਿ ਫਿਰ ਗਰਾਊਂਡ ਜਾਣਾ ਹੁੰਦਾ। ਅੱਜ ਉਡਾਏ ਬਹੁਤ ਚਿਰ ਮਗਰੋਂ ਹੈ ਨਾ, ਨਹੀਂ ਹੁਣ ਇਹ ਟਾਈਮ ਪੰਗਾ ਨਹੀਂ ਤਾਂ ਕਰਨਾ। ਚੱਲ ਮੈਂ ਕਿਹਾ ਉਡਾ ਲੈਂਦੇ ਆ, ਦੇਖੀਏ ਉਹ ਸਵਾਦ ਆਊ ਦੋ ਘੜੀ। ਉਹ ਅਲੱਗ ਫਿਰਦਾ ਆਪਣਾ ਸੁਰਖਾ, ਉਹ ਫਿਰਦਾ ਅਲੱਗ, ਦੇਖੋ ਕਿੱਥੇ ਚੜਿਆ ਫਿਰਦਾ ਸੁਰਖਾ। ਤੇ ਹੋਰ ਕਿਹੜਾ ਨਾਲ ਹੋਰ ਕਿਸੇ ਦਾ ਹੈ ਨਾ, ਸੁਰਖਾ ਆ ਫਿਰਦਾ ਆਪਣਾ। ਚਲੋ ਕੋਈ ਨਹੀਂ, ਉੜਨ ਦੋ। ਸਕਾਲਾ ਸਕਾਲਾ ਇਹਨੂੰ ਵੀ ਬੰਨ ਛਤਰੀ ਤੇ, ਉਹ ਵੀ ਬੰਨਤਾ ਬਾਈ ਢਾਂਗੀ ਤੇ। ਇੱਕ ਨੂੰ ਖੁੱਲਾ ਬਿਠਾ ਲਾਂਗੇ ਹਨਾ, ਦੇਖੀ ਜਾਊ ਜੇ ਉੜ ਗਿਆ ਉੜ ਗਿਆ। ਪਰ ਢਾਂਗੀ ਇੱਥੇ ਲਾਵਾਂਗੇ ਵਿਚਾਲੇ ਫਿਰ। ਉਹ ਵੀ ਬੰਨਤਾ ਦੂਜਾ ਵੀ। ਉਹ ਕੱਛ ਝਾਲਰ ਵਾਲਾ ਕਿੱਥੇ ਖੜਿਆ ਜਾ ਕੇ, ਉਹ ਸਭ ਤੋਂ ਉੱਪਰ ਫਿਰਦਾ। ਲਓ ਜੀ ਮਿੱਤਰੋ, ਇੱਕ ਕੱਛ ਇਹਦੀ ਕਰਤੀ ਹਰੀ ਤੇ ਦੂਜੀ ਕਰ ਦਿੰਨੇ ਆ ਬਗਲ। ਬਗਲ ਕਰਤੀ ਉਧਰਲੀ ਵੀ, ਇੱਧਰਲੀ ਵੀ ਕਰ ਦਿੰਨੇ ਆ।
ਇਹਦੀ ਨਹੀਂ ਮੈਂ ਨਾ ਕੱਚ ਕਰ ਦੂੰ।
ਨਹੀਂ ਨਹੀਂ, ਉਹ ਆ ਕੇ ਕਿੱਥੇ ਬੈਠੇ ਆ? ਕਿਹੜਾ ਬੈਠੇ ਆ?
ਡੰਡੇ ਡੋਰੀ।
ਡੰਡੇ ਟੌਰੀ ਵਾਲਾ। ਖੜ ਜੋ ਖੜ ਜੋ, ਹਾਂ ਖੜ ਜੋ ਸਾਲੇ, ਉਹ ਟਾਂਗੀ ਲਾਉਣੇ ਉੱਚੀ ਕਰਕੇ। ਜੱਸੇ ਹੋ ਗਿਆ ਕੰਮ ਆ ਦੂਆ, ਬਸ ਦੂਆ ਵੀ ਦਿਖਾ ਦੇ।
ਖਾਦਾ ਬੰਦ।
ਲਿਬੜ ਜਾਣਾ ਪਰ ਇਹਨੇ, ਰਹਿਣ ਦੋ ਕੋਈ ਨਹੀਂ, ਐਕਣ ਦੇਖ ਲਓ ਹੁਣ। ਤੇ ਚਲੋ ਟਾਂਗੀ ਮੈਂ ਕਰਕੇ ਆਉਣਾ, ਖੜ ਜਾ। ਇਹਨੂੰ ਬਾਈ ਹੁਣ ਜਾਲ 'ਚ ਬਿਠਾ ਦਿੰਨੇ ਆਪਾਂ, ਕਿਉਂਕਿ ਟਾਂਗੀ ਉੱਚੀਆਂ ਲਾਉਣੀਆਂ ਪੈ ਗਈਆਂ, ਕਬੂਤਰ ਆ ਰਹੇ ਨੇ। ਆ ਦੋ ਤਾਂ ਖੁੱਲੀ ਟਾਂਗੀ ਤੇ ਬੈਠੇ ਹੀ ਨੇ, ਬੰਨ ਕੇ ਬਿਠਾਏ ਨੇ ਊਂ ਤਾਂ। ਤੇ ਇਹਦਾ ਥੋੜਾ ਜਿਹਾ ਚੱਕ ਨਹੀਂ, ਬਸ ਵੀਹ ਕੁ ਮਿੰਟੇ ਲਾਉਣੇ ਆਪਾਂ ਨੇ ਉਰੇ। ਬਾਕੀ ਤਾਂ ਫਿਰਦੇ ਨੇ ਹਲੇ ਤਾਂ। ਤੇ ਸੁਰਖਾ ਦੇਖ ਲਓ, ਉਹਦਾ ਅਲੱਗੇ ਆਪਣਾ ਕੰਮ ਹੁੰਦਾ, ਉਹ ਫਿਰਦਾ ਕੱਲਾ ਹੀ। ਤੇ ਆ ਵੀ ਕੱਲਾ ਹੀ ਫਿਰਦਾ ਝਾਲਰ ਵਾਲਾ। ਤੇ ਉਹ ਗੁਲਾਬੀ ਪੋਟੇ ਵਾਲਾ ਬੱਚਾ ਹੋ ਜਾਂਦਾ ਕੱਲਾ ਹੀ। ਓਕੇ ਰਿਪੋਰਟਾਂ ਨੇ, ਆ ਜਾਓ। ਲਓ ਵੀ ਛੇ ਸੱਤ ਕਬੂਤਰ ਆ ਗਏ, ਕੱਚ ਟੂਸੇ ਵਾਲਾ ਆ ਗਿਆ। ਹਾਲੇ ਤਾਂ ਉੱਡਦੇ ਕਾਫੀ ਉੱਡ ਰਹੇ ਨੇ ਹਲੇ ਤਾਂ। ਦੇਖੋ ਦੋ ਆ, ਤਿੰਨ, ਚਾਰ, ਪੰਜ, ਛੇ, ਛੇ ਹਲੇ ਉੱਡਦੇ ਨੇ। ਜੈਸੇ ਮੈਂ ਕਹਿੰਦਾ ਵੱਧ ਉਡਾਏ ਤੇ ਓਏ।
ਨਹੀਂ ਨਹੀਂ, ਬਾਰਾਂ ਦੀ।
ਅੱਛਾ ਬਾਰਾਂ ਹੀ ਤੇ ਪੰਜ ਛੇ ਦਾ ਉੱਡਦਾ। ਉਹ ਲੈ ਫੇਰ ਉੱਥੇ ਨੂੰ ਜਾਂਦਾ। ਐਂ ਕਰ ਭੜਕਾਈ ਮਾਰ ਉਹਨੂੰ, ਸਾਲਾ ਉਹ ਕੋਠੀ ਤੇ ਬਹਿ ਗਿਆ ਜਾ ਕੇ। ਕਰਨਾ ਪੈਣਾ ਇਹਦਾ ਇਲਾਜ। ਉਹ ਆ ਗਿਆ ਬੱਚਾ ਬਾਈ ਢਾਂਗੀ ਤੇ। ਸਾਲਾ ਇੱਕ ਵਾਰੀ ਜ਼ਰੂਰ ਪੈਰ ਲਾਉਂਦਾ ਹੁੰਦਾ। ਇੱਕ ਵੀਰ ਨੇ ਕਿਹਾ ਤਾਂ ਕਹਿੰਦਾ ਵੀ ਇਹਨੂੰ ਢਾਂਗੀ ਤੇ ਬੰਨੋ ਪੰਜ ਦਿਨ। ਇਹ ਬੰਨ੍ਹਦੇ ਆ ਵੀਰੇ, ਹੁਣ ਕੱਲ ਤੋਂ ਬੰਨਿਆ ਕਰਾਂਗੇ ਇਹਨੂੰ, ਹਲੇ ਉਡਾਉਣਾ ਨਹੀਂ ਤਿੰਨ ਚਾਰ ਦਿਨ ਆਪਾਂ ਢਾਂਗੀ ਤੇ ਬੰਨ੍ਹਦਿਆ ਕਰਾਂਗੇ। ਤੇ ਆ ਜਾਓ ਬਈ, ਆ ਜਾਓ ਆ ਜਾਓ ਆ ਜਾਓ, ਸ਼ਾਬਾਸ਼।
ਪਹਿਲਾਂ ਪਾਣੀ ਬਦਲ ਦੇ, ਫੇਰ ਉਹ ਕਰਦੀ ਦਾਣੇ ਪਾ ਦੀਆਂ। ਆ ਗਏ ਬਸ, ਇਹ ਵੀ ਆ ਗਏ। ਲਓ ਜੀ ਮਿੱਤਰੋ, ਆ ਗਿਆ ਕੱਛ ਡੂਸੇ ਵਾਲਾ ਵੀ। ਇਹ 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 ਜਗ੍ਹਾ ਜੀ ਦੇਖ ਕੇ ਬਹਿ ਜਾ, ਆ ਜਾ ਤੂੰ ਵੀ। ਉਹ ਆ ਜਾ ਭਾਈ, ਕੱਛ ਪੂੰਛ ਵਾਲਾ ਆਇਆ ਸੱਚ, ਕੱਛ ਠੂਸੇ ਵਾਲਾ ਦਾ ਹੋ ਗਿਆ। ਤੇ ਬਸ ਆ ਦੋ ਕਬੂਤਰ ਰਹਿ ਗਏ। ਕੱਛ ਝਾਲਰ ਵਾਲਾ ਇਹ ਆ ਗਿਆ। ਉਹ ਬੱਲੇ ਤੇਰੇ, ਡਰ ਕੇ ਸਾਰੇ ਹੀ ਉੜ ਗਏ ਤੇ ਬਚ ਗਏ, ਬਚ ਗਏ, ਬਚ ਗਏ। ਆ ਜਾ, ਆ ਜਾ, ਆ ਜਾ, ਆ ਜਾ। ਹਾਂ, ਸਾਰੇ ਬਹਿ ਗਏ, ਬਹਿ ਗਏ ਨਾ ਸਾਰੇ ਹੀ? ਬਸ ਓਕੇ ਰਿਪੋਰਟ। ਲਓ ਵੀ ਦਾਣਾ ਪਾਣੀ ਬਦਲ ਦਈਏ। ਲਓ ਵੀ ਦਾਣਾ ਪਾਣੀ ਪਾਤਾ, ਕਬੂਤਰ ਅੱਧ ਤੋਂ ਵੱਧ ਆ ਗਏ ਥੱਲੇ, ਬਾਹਰ ਰਹਿ ਗਏ ਦੋ ਤਿੰਨ ਕੁ, ਇਹ ਵੀ ਆ ਜਾਣਗੇ। ਜੈਸੇ ਪਰਲੀ ਢਾਂਗੀ ਤੇ ਹੀ ਰਹਿ ਗਏ ਹਨਾ, ਉਹਨਾਂ ਨੂੰ ਕਰ ਥੱਲੇ। ਆ ਤਾਂ ਰਹੇ ਨੇ ਪਰ ਉੜੀ ਜਾਂਦੇ ਨੇ। ਚੱਲ ਭਾਈ ਉੜ ਜਾ ਤੂੰ ਵੀ, ਬਹਿ ਨਹੀਂ ਹੋਇਆ ਤੇਰੇ ਤੇ ਵੀ। ਚਲੋ ਕਰ ਦਈਏ ਇਹਨਾਂ ਨੂੰ ਅੰਦਰ। ਇੱਕ ਰਹਿ ਗਿਆ ਬਾਈ ਕੱਛ ਪੂੰਛ ਵਾਲਾ, ਆ ਦੋ ਤਾਂ ਬੰਨੇ ਹੋਏ ਨੇ ਵਿਚਾਰੇ। ਚੱਲ ਓਕੇ ਜੱਸੇ, ਥੱਲੇ ਰੱਖ ਲੈ ਇਹਨੂੰ, ਖੋਲ ਦੇ ਅੜੀ, ਖੋਲ ਦੇ ਫਟਾਫਟ, ਚੱਲੀਏ ਆਪਾਂ। ਹਾਂ, ਇੱਕ ਉੱਪਰਲੇ ਨੂੰ ਫੜ ਲਾ ਪਹਿਲਾਂ, ਫਿਰ ਉਹਨੂੰ ਉਤਾਰ ਦਿੰਨੇ ਆ। ਲਓ ਵੀ ਸਾਰਾ ਕੰਮ ਡਨ ਹੈ ਤੇ ਆਪਾਂ ਰਹਿ ਗਏ ਕਮੈਂਟ ਪੜ੍ਹਨੇ, ਤੇ ਕਮੈਂਟ ਪੜ੍ਹ ਦਈਏ। ਪਹਿਲਾਂ ਹੀ ਸੁਖਪ੍ਰੀਤ ਸਿੰਘ ਵੀਰਾ ਕਹਿੰਦਾ ਕਬੂਤਰ ਦੇ ਦੇ ਵੀਰੇ, ਲੈ ਜਿਓ, ਰੁਕ ਜਾਓ ਥੋੜ੍ਹੇ ਜਿਹੇ ਦਿਨ। ਸੁੱਖੀ ਸਿੰਘ, ਰਾਹੁਲ ਐਫ ਐਫ, ਸੱਜਣ ਸਿੰਘ, ਨਹਿਰਾ ਉਨਾਹਠ ਗਿਆਰਾਂ, ਸਹਿਜਪ੍ਰੀਤ ਛਿਆਸੀ ਨੜਿਨਵੇਂ, ਰਵੀਦੀਪ ਸੰਧੂ ਨੌ ਸੌ ਸਤਾਨਵੇਂ, ਸਮੀਰਾ ਸਮੀਰਾ ਰਾਣਾ ਪਾਕਿਸਤਾਨ ਕਬੂਤਰ, ਧੰਨਵਾਦ ਵੀਰੇ। ਗੁਰਜੀਤ ਸਿੰਘ ਜੰਡਿਆਲੀ ਕਲਾਂ ਤੇਈ ਸੈਂਤੀ, ਧੰਨਵਾਦ ਵੀਰੇ। ਤਕਦੀਰ ਤਕਦੀਰ ਸਤਵਿੰਦਰ ਸਿੰਘ ਅਠੱਤੀ ਅਠਾਸੀ, ਨਹਿਰਾ ਉਨਾਹਠ ਗਿਆਰਾਂ, ਮੋਨੀ ਤੂਰ ਬਿਆਸੀ ਬਾਈ। ਆ ਯੂਜ਼ਰ ਨੇਮ ਹੈ ਵੀਰੇ ਦਾ। ਵੀਰਾ ਕਹਿੰਦਾ ਕਬੂਤਰ ਬਹੁਤ ਨਾਈਸ ਨੇ, ਧੰਨਵਾਦ ਵੀਰੇ। ਖੜ੍ਹ ਜਾਓ। ਸਾਹਿਲ ਖਾਨ, ਪ੍ਰਦੀਪ ਪਝੱਤਰ ਚੁਰਾਨਵੇਂ, ਸੁਖਪ੍ਰੀਤ ਸਿੰਘ ਸੁਖਰਤੀਆ ਤੇ ਬੱਬੂ ਗੁੱਜਰ ਬਾਹਠ ਸੌ, ਬਹੁਤ ਵਧੀਆ ਬਲੌਗ ਹੈ ਵੀਰੇ, ਧੰਨਵਾਦ ਵੀਰੇ। ਤੇ ਸਹਿਜਪ੍ਰੀਤ, ਗੁਰਬੀਰ ਮਾਲ ਵੀਰਾ, ਰਵੀਦੀਪ ਸੰਧੂ, ਬੱਬੂ ਕੌਸ਼ਿਕ ਸੁਪਰ ਵੀ, ਟਰੱਕ ਲਾਈਫ ਕੈਲਗਰੀ ਕੈਨੇਡਾ, ਧੰਨਵਾਦ ਵੀਰੇ ਬਹੁਤ ਬਹੁਤ। ਅਸ਼ੋਕ ਕੁਮਾਰ ਪੰਜ ਸੌ ਪਚਵੰਜਾ, ਨਾਈਸ ਭਰਾ। ਹੈਪੀ ਬਰਥਡੇ ਜੱਸੂ ਨੂੰ, ਜੱਸੂ ਭਾਈ happy birthday.
Thank you, thank you.
Gurbir Mahal ਵੱਲੋਂ, ਪ੍ਰੀਤ ਗਿੱਲ ਵੀਰੇ ਵੱਲੋਂ ਤੇ ਓਮਕਰਨ ਸਿੰਘ। ਟੈਟਰਾਸਾਈਕਲਿਨ ਔਰ ਟੈਰਾਮਾਈਸਿਨ ਕੀ ਗੋਲੀ ਕਿਸ ਕੰਮ ਆਤੀ ਹੈ? ਵੀਰੇ ਟੈਟਰਾਸਾਈਕਲਿਨ ਪਾਊਡਰ ਆਉਂਦਾ, ਕਬੂਤਰ ਨੂੰ ਅੰਦਰੋਂ ਕਮਜ਼ੋਰੀ ਨਹੀਂ ਪੈਣ ਦਿੰਦਾ, ਅੰਦਰ ਠੀਕ ਰੱਖਦਾ ਤੇ ਬਿਮਾਰੀ ਬਮੂਰੀ ਨਹੀਂ ਲੱਗਣ ਦਿੰਦਾ। ਟੈਰਾਮਾਈਸਿਨ ਦੀ ਗੋਲੀ ਵੀਰੇ ਸੋਕੇ ਸੂਕੇ ਤੋਂ ਹੁੰਦੀ ਹੈ। ਬੱਬੂ ਕੌਸ਼ਿਕ ਵੀਰ ਕਬੂਤਰ ਉਹਨਾਂ ਦਾ ਵੀ ਜਿਹੜੇ, ਹਾਂ ਹਾਂ ਵੀਰੇ ਦੇਖ ਕੇ ਦਵਾਂਗੇ ਜਿਹੜੇ ਸੇਵਾ ਕਰਨਗੇ।
ਬਾਈ ਕਬੂਤਰ ਕੇ ਜੋੜੇ ਹੋਗੇ? ਨਹੀਂ ਵੀਰੇ, ਹੁਣ ਨਹੀਂ ਜੋੜੇ, ਜੋੜੇ ਆਪਾਂ ਲਾਏ ਹੋਏ ਨੇ ਬਸ। ਅਮਨਦੀਪ ਸਿੰਘ ਬਾਈ, ਆਪਣਾ ਪਿੰਡ ਕਿਆ ਹੈ? ਕਬੂਤਰਬਾਜ਼ ਤੇਰਾਂ ਬਾਈ। ਵੀਰੇ ਲਖਨਪੁਰ ਪਿੰਡ ਹੈ ਤੇ ਆਪਣਾ ਉਹਦੇ ਕੋਲ ਖਮਾਣੋ ਕੋਲ। ਜਸਵੰਤ ਭੁੱਲਰ ਕਪਤਾਨ ਦੁਬਈ, ਕੈ ਬੀ ਪੀ ਬੀ ਜ਼ੀਰੋ ਤਿੰਨ, ਜਸਕਰਨ ਸਿੰਘ, ਗੁਰਵੀਰ ਮਾਲ, ਲਵਪ੍ਰੀਤ, ਸਹਿਜਪ੍ਰੀਤ ਸ਼ੌਂਕੀ ਜੱਟ, ਜੱਸ ਪੰਧੇਰ, ਦਿਲਪ੍ਰੀਤ ਸਿੰਘ ਧਾਲੀਵਾਲ, ਕੁਲਜੀਤ ਸਿੰਘ ਅਠਵੰਜਾ ਉਣਾਸੀ, ਖੁਸ਼ੀ ਕਬੂਤਰ, ਜਸਵੰਤ ਭੁੱਲਰ, ਸਹਿਜਪ੍ਰੀਤ, ਗੁਰਦੀਪ ਭੰਗੂ, ਮਨਜੋਤ ਹਰੀ ਇਕਾਨਵੇਂ ਸਤਾਈ, ਵਿਕਾਸ ਲੋਨ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਬੱਬੂ ਗੁੱਜਰ ਵੀਰਾ। ਤੇ ਚਲੋ ਮਿੱਤਰੋ, ਹੁਣ ਚੱਲਦੇ ਆਪਾਂ ਥੱਲੇ ਨੂੰ। ਗਰਾਊਂਡ 'ਚ ਪਹੁੰਚ ਗਏ ਬਈ। ਬੁੱਧੂ ਸਾਡਾ ਸਟਾਰ ਪਲੇਅਰ ਬੁੱਧੂ, ਰਗੜ ਦਾਂਗੇ ਅੱਜ ਸਭ ਨੂੰ।
ਹਾਂ ਹਾਂ, ਭੰਨ ਕੇ ਰੱਖ ਦਾਂਗੇ।
ਬਸ ਠੀਕ ਆ, ਚਲੋ ਖੇਲ ਲਈਏ ਹੁਣ। ਕੱਟ ਦਿੰਨੇ ਫੇ ਗਲਤ ਮਲਤ ਕਰਦੇ ਮਾਹੌਲ ਦਾ ਲੋਕਾਂ ਨੂੰ। ਉਹ ਠੀਕ ਆ, ਉਹ ਕੱਟਤੀ ਕੱਟਤੀ।
ਇਹ ਪੈਰਾਂ ਵਾਲੀ ਕੱਢ ਦੀ ਬੋਲਦਾ ਸਾਰੇ ਬਾਬਿਆਂ ਨੂੰ।
ਓਏ ਸਾਲਾ ਹੋਇਆ ਬਲੌਗ ਬਣਦਾ, ਇਹ ਗੰਦ ਪਾਇਆ ਤਾਂ।
ਉਹਦਾ ਕੀ ਆ?
ਸਾਲੇ ਦੇ ਚਿੱਤੜਾਂ ਨੂੰ ਬਰੋਜਾ ਲਾ ਦਾਂਗੇ।
ਲਾਉਣਾ ਚਾਹੀਦਾ ਕੋਈ।
ਲੋ ਮਿੱਤਰੋ, ਖੇਡ ਖੂਡ ਕੇ ਪਹੁੰਚ ਗਏ ਘਰੇ। ਬਸ ਹੋ ਗਈ, ਕੀਸੀਆਂ ਹੋ ਗਈਆਂ, ਛੇ ਪਾੜੇ ਲੱਗੇ ਅੱਜ ਤੇ ਛੇ ਦੇ ਛੇ ਅਸੀਂ ਜਿੱਤੇ, ਇੱਕ ਜੱਸੇ ਨਹੀਂ ਜਿੱਤੇ, ਪੰਜ ਅਸੀਂ ਜਿੱਤੇ। ਇਸ ਕਰਕੇ ਦੋ ਠੰਡੇ ਜਿੱਤ ਗਏ ਅੱਜ ਅਸੀਂ। ਤੇ ਹੁਣ ਇਹਨਾਂ ਨੂੰ ਦਾਣਾ ਪਾਣੀ ਪਾ ਦੀ।
ਉਹ ਬਈ ਦੀ ਠੱਲ ਸਾਫ ਕਰਨੀ ਆ ਇਹਦੀ।
ਕਿਹੜੇ ਦੀ?
ਪੱਟ ਪੱਟਦਾ ਫਿਰਦਾ ਵਿਚਾਰਾ ਠੱਲ ਕਰਕੇ ਕਰ ਦਿੰਦੇ।
ਇਹਦੀ ਹੁਣ ਕੱਲ ਨੂੰ ਕਰਾਂਗੇ। ਹਾਂ, ਫਿਰ ਹੁਣ ਕਰ ਦੇਗਾ।
ਹੁਣ ਇੱਥੇ ਕੋਈ ਤਿੱਖੀ ਚੀਜ਼ ਹੋਊ।
ਤਿੱਖੀ ਨਹੀਂ, ਨਵਾਂ ਨਾਲੇ ਹੋਣੀ ਹੈ। ਤੇ ਚਲੋ ਠੱਲ ਠੁੱਲ ਕਰ ਦਈਏ ਸਾਫ਼। ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆਂ ਫਿਰ ਆਪਾਂ ਅਗਲੇ ਵਲੌਗ 'ਚ।